ਤੇ ਇਹਨਾਂ ਨੂੰ ਲੱਗਦਾ ਕਿ ਸਾਡੇ ਚਲਾਨ ਨਹੀਂ ਹੁੰਨੇ ਪਹਿਲਾਂ ਲੱਗਦਾ ਸੀ ਕਿ ਕੁੜੀਆਂ ਦੇ ਚਲਾਨ ਨਹੀਂ ਹੁੰਦੇ ਮੁੰਡਿਆਂ ਦੇ ਚਲਾਨ ਹੁੰਦੇ ਆ ਤੇ ਮੈਂ ਇੱਕ ਗਾਣੇ ਦੇ ਰੂਪ ਵਿੱਚ ਇਹਨਾਂ ਨੂੰ ਮੈਸੇਜ ਦੇਣ ਜਾਵਾਂਗਾ ਕਿ ਇੱਥੇ ਕੁੜੀਆਂ ਦੇ ਵੀ ਚਲਾਨ ਹੁੰਦੇ ਨੇ ਠੀਕ ਹੈ ਉਹ ਕੁੜੀਆਂ ਨੂੰ ਹੈਲਮਟ ਹੋ ਗਿਆ ਜ਼ਰੂਰੀ ਏ ਉਹ ਕੁੜੀ ਮੁੰਡੇ ਵਾਲੀ ਹੁਣ ਟੁੱਟ ਗਈ ਅਦੂਰੀ ਏ ਦਿਲ ਕੁੜੀਆਂ ਦਾ ਬੜਾ ਪਰੇਸ਼ਾਨ ਹੋਵੇਗਾ ਕਿਉਂਕਿ ਕੁੜੀਆਂ ਦਾ ਹੁਣ ਤੇ ਚਲਾਨ ਹੋਵੇਗਾ ਕੁੜੀਆਂ ਦਾ ਹੁਣ ਤੇ ਚਲਾਨ ਹੋਵੇਗਾ ਚੰਡੀਗੜ੍ਹ ਵਿੱਚ ਸ਼ਰਿਆਮ ਹੋਵੇਗਾ ਇਹ ਗਣਾ ਹੋ ਰਿਹਾ ਉਹ ਸਿਰ ਤੇ ਨਹਿਲਮਟ ਪਾਉਣ ਕੁੜੀਆਂ ਚੁੰਨੀ ਨਾਲ ਮੁਖੜਾ ਛਪਾਉਣ ਕੁੜੀਆਂ ਉਹ ਇੱਕ ਟਵਾ ਬੜਾ ਹੀ ਪਜਾਉਣ ਕੁੜੀਆਂ ਡਾਕੂ ਬਣ ਬਣ ਆਉਣ ਕੁੜੀਆਂ ਸਿਰ ਵੱਜਿਆ ਤੇ ਹੋਸ਼ ਉੱਡ ਜਾਣੇ ਹੋ ਕੀ ਬਣ ਕੁੜੀਆਂ ਦਾ ਸੱਚਾ ਪਾਸ਼ਾ ਵਾਹਿਗੁਰੂ ਜਾਣੇ ਓਏ ਕੀ ਬਣ ਕੁੜੀਆਂ ਦਾ ਸੱਚੇ ਪਾਸਾ ਵਾਹਿਗੁਰੂ ਜਾਣੇ ਓਏ ਕੀ ਬਣ ਕੁੜੀਆਂ ਦਾ ਥੈਂਕ ਯੂ ਅਸੀਂ ਇੱਕ ਤਾਂ ਇਹਦੇ ਚ ਮੈਸੇਜ ਦੇਣਾ ਚਾਹੁੰਦੇ ਆ ਵੀ ਕੁੜੀਆਂ ਇਹ ਸੋਚਦੀਆਂ ਮੇਰਾ ਚਲਾਨ ਨਹੀਂ ਹੋਣਾ ਤੇ ਕੁੜੀਆਂ ਦਾ ਚਲਾਨ ਹੋਣਾ ਵਾ ਠੀਕ ਆ ਇਹਦੇ ਚ ਕੋਈ ਸ਼ੱਕ ਨਹੀਂ ਦੋਨਾਂ ਦੇ ਬਾਬੋ ਨੇ ਨੰਬਰ 2 ਆ ਕੇ ਜੀ ਕੁੜੀਆਂ ਨਹੀਂ ਹੈਲਮਟ ਪਾਣਗੇ ਦੂਸਰੇ ਗਾਣੇ ਦਾ ਮੈਸੇਜ ਇਹ ਆ ਕਿ ਉਹਨਾਂ ਦਾ ਕੀ ਬਣੂਗਾ ਸਿਰ ਨੰਗਾ ਇਹ ਸਟੱਟ ਛੱਟ ਲੱਗੇ ਤੇ ਬੁੱਧ ਕਹਾਂ